ਅੱਜ ਤੁਹਾਨੂੰ ਬਿਲਕੁਲ ਕਲੀਅਰ ਪਤਾ ਲੱਗ ਜਾਏਗਾ ਕਿ ਪੀਰਾਂ ਫਕੀਰਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਕੀ ਲਿਖਿਆ। ਤੁਸੀਂ ਬਸ ਇਹਨਾਂ ਦੋਹਾਂ ਨੰਬਰਾਂ ਵਿੱਚੋਂ ਕੋਈ ਇੱਕ ਨੰਬਰ ਚੁਣਨਾ ਹੈ ਤੇ ਉਸੇ ਹਿਸਾਬ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਜੋ ਕੁਝ ਵੀ ਹੋਣ ਵਾਲਾ ਹੈ ਉਹ ਮੈਂ ਤੁਹਾਨੂੰ ਦੱਸ ਦੂੰਗਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਵੋਗੇ ਜਾਂ ਨਹੀਂ, ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਦੁਖੀ ਹੀ ਰਹੋਗੇ ਜਾਂ ਤੁਹਾਨੂੰ ਕਿਤੇ ਸੁੱਖ ਵੀ ਮਿਲੇਗਾ, ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਗਰੀਬੀ ਤਾਂ ਨਹੀਂ ਰਹੇਗੀ, ਪੈਸਾ ਵੀ ਆਏਗਾ। ਇਸ ਤਰ੍ਹਾਂ ਦੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਹੈਰਾਨੀ ਦੀ ਗੱਲ ਤਾਂ ਇਹ ਹੋਏਗੀ, ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਤੁਸੀਂ ਆਪ ਹੀ ਮੰਨ ਜਾਓਗੇ ਕਿ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਸਾਡੀ ਜ਼ਿੰਦਗੀ ਵਿੱਚ ਇਦਾਂ ਦਾ ਹੋ ਰਿਹਾ ਤੇ ਅੱਗੇ ਵੀ ਇਹੀ ਹੋਏਗਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਸਭ ਕੁਝ ਆਪਣੀ ਜ਼ਿੰਦਗੀ ਬਾਰੇ ਪਤਾ ਲੱਗ ਸਕੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਰਵੀ ਨਾਮ ਦਾ ਲੜਕਾ ਸੁੱਤਾ ਪਿਆ ਸੀ ਤੇ ਅਚਾਨਕ ਉਸ ਨੂੰ ਇੱਕ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਰਵੀ ਦੇਖਦਾ ਹੈ ਕਿ ਉਸ ਦਾ ਇੱਕ ਦੋਸਤ ਤੇ ਰਵੀ ਕਿਤੇ ਘੁੰਮ ਰਹੇ ਨੇ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ। ਸੁਪਨੇ ਦੇ ਵਿੱਚ ਰਵੀ ਦੇਖਦਾ ਹੈ ਕਿ ਉਸ ਦਾ ਦੋਸਤ ਰੱਬ ਨੂੰ ਬਹੁਤ ਪਿਆਰ ਕਰਦਾ ਹੈ, ਉਹ ਰੱਬ ਦੀ ਇਬਾਦਤ ਬਹੁਤ ਕਰਦਾ ਹੈ। ਰਵੀ ਦੇਖਦਾ ਹੈ ਕਿ ਉਸ ਦਾ ਦੋਸਤ ਸਵੇਰੇ ਜਲਦੀ ਉੱਠਦਾ ਹੈ, ਰੱਬ ਦੀ ਇਬਾਦਤ ਕਰਦਾ ਹੈ ਤੇ ਖਾਣਾ ਵਗੈਰਾ ਖਾ ਕੇ ਆਪਣੇ ਕੰਮ ਤੇ ਚਲਿਆ ਜਾਂਦਾ ਹੈ। ਵਾਪਸ ਕੰਮ ਤੋਂ ਆਉਂਦਾ ਹੈ, ਰੱਬ ਦੀ ਇਬਾਦਤ ਕਰਦਾ ਹੈ ਤੇ ਫਿਰ ਖਾਣਾ ਖਾਂਦਾ ਹੈ। ਰਵੀ ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਮੇਰਾ ਦੋਸਤ ਰੱਬ ਦੇ ਕਿੰਨਾ ਨਜ਼ਦੀਕ ਹੋਏਗਾ ਜੋ ਇੰਨਾ ਰੱਬ ਨੂੰ ਯਾਦ ਕਰਦਾ ਹੈ। ਦੂਸਰੇ ਪਾਸੇ ਰਵੀ ਆਪਣੇ ਵੱਲ ਵੇਖਦਾ ਹੈ, ਉਸਨੇ ਨਾ ਤਾਂ ਕਦੀ ਰੱਬ ਦੀ ਇਬਾਦਤ ਕੀਤੀ ਸੀ ਤੇ ਨਾ ਕਦੇ ਰੱਬ ਨੂੰ ਯਾਦ ਕੀਤਾ ਸੀ। ਇਸੇ ਗੱਲ ਨੂੰ ਲੈ ਕੇ ਰਵੀ ਸੁਪਨੇ ਦੇ ਵਿੱਚ ਵੀ ਪਰੇਸ਼ਾਨ ਹੁੰਦਾ ਹੈ ਕਿ ਰੱਬ ਨੂੰ ਮੈਂ ਕਦੀ ਯਾਦ ਨਹੀਂ ਕੀਤਾ, ਮੈਂ ਰੱਬ ਦੇ ਨਜ਼ਦੀਕ ਨਹੀਂ ਹੋਊਂਗਾ। ਰਵੀ ਦੀ ਇੱਕ ਖਾਸ ਗੱਲ ਸੀ ਕਿ ਰਵੀ ਦਾ ਦਿਲ ਬਹੁਤ ਪਤਲਾ ਸੀ। ਉਹ ਕਦੀ ਵੀ ਕਿਸੇ ਨੂੰ ਵੀ ਮੁਸੀਬਤ ਦੇ ਵਿੱਚ ਦੇਖਦਾ ਤੇ ਉਸ ਦੀ ਬਹੁਤ ਹੀ ਮਦਦ ਕਰਦਾ। ਰਵੀ ਆਪਣੇ ਸੁਪਨੇ ਦੇ ਵਿੱਚ ਵੇਖਦਾ ਹੈ ਕਿ ਰੱਬ ਉੱਪਰੋਂ ਇੱਕ ਫਰਿਸ਼ਤਾ ਉਤਰਦਾ ਹੈ। ਉਸ ਫਰਿਸ਼ਤੇ ਦੇ ਅੱਗੇ ਬਹੁਤ ਸਾਰੇ ਲੋਕ ਖੜੇ ਹੋਏ ਨੇ। ਉਸ ਫਰਿਸ਼ਤੇ ਦੇ ਹੱਥ ਦੇ ਵਿੱਚ ਇੱਕ ਚਿੱਠੀ ਹੈ। ਉਹ ਫਰਿਸ਼ਤਾ ਉਹਨਾਂ ਸਾਰੇ ਲੋਕਾਂ ਨੂੰ ਦੱਸਦਾ ਹੈ ਕਿ ਮੇਰੇ ਹੱਥ ਦੇ ਵਿੱਚ ਜੋ ਚਿੱਠੀ ਹੈ ਉਹਦੇ ਵਿੱਚ ਇਹ ਦੱਸਿਆ ਹੋਇਆ ਹੈ ਕਿ ਕਿਹੜੇ ਲੋਕ ਰੱਬ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਇਬਾਦਤ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਤੇ ਉਹ ਲੋਕ ਰੱਬ ਦੇ ਬਹੁਤ ਨਜ਼ਦੀਕ ਨੇ। ਰਵੀ ਤੇ ਉਸ ਦਾ ਦੋਸਤ ਵੀ ਉਸ ਦੀ ਭੀੜ ਦੇ ਵਿੱਚ ਖੜੇ ਹੋਏ ਸੀ। ਰਵੀ ਸੋਚਦਾ ਕਿ ਮੈਂ ਤਾਂ ਕਦੀ ਰੱਬ ਨੂੰ ਯਾਦ ਨਹੀਂ ਕੀਤਾ, ਮੇਰਾ ਨਾਮ ਤਾਂ ਆਏਗਾ ਨਹੀਂ, ਮੇਰੇ ਦੋਸਤ ਦਾ ਆਏਗਾ, ਕਿਉਂਕਿ ਉਹ ਹਮੇਸ਼ਾ ਰੱਬ ਨੂੰ ਯਾਦ ਰੱਖਦਾ ਹੈ। ਤੇ ਉਹ ਫਰਿਸ਼ਤਾ ਲਿਸਟ ਦੇ ਵਿੱਚੋਂ ਨਾਮ ਪੜ੍ਹਨ ਲੱਗ ਜਾਂਦਾ ਹੈ, ਬਹੁਤ ਸਾਰੇ ਲੋਕਾਂ ਦੇ ਨਾਮ ਲੈਂਦਾ ਹੈ ਤੇ ਐਂਡ ਦੇ ਵਿੱਚ ਉਹ ਰਵੀ ਦੇ ਦੋਸਤ ਦਾ ਵੀ ਨਾਮ ਲੈਂਦਾ, ਪਰ ਰਵੀ ਦਾ ਨਾਮ ਉਸ ਲਿਸਟ ਦੇ ਵਿੱਚ ਨਹੀਂ ਸੀ। ਰਵੀ ਬਹੁਤ ਦੁਖੀ ਹੁੰਦਾ ਕਿ ਸ਼ਾਇਦ ਮੈਂ ਰੱਬ ਦੇ ਨਜ਼ਦੀਕ ਹੈ ਨਹੀਂ, ਮੈਂ ਰੱਬ ਨੂੰ ਪਿਆਰ ਨਹੀਂ ਕਰਦਾ, ਚਲੋ ਮੇਰੇ ਦੋਸਤ ਦਾ ਨਾਮ ਤਾਂ ਆਇਆ। ਉਸ ਦਾ ਦੋਸਤ ਬਹੁਤ ਖੁਸ਼ ਹੋ ਰਿਹਾ ਸੀ ਤੇ ਰਵੀ ਬਹੁਤ ਉਦਾਸ ਹੁੰਦਾ ਹੈ। ਫਰਿਸ਼ਤਾ ਫੇਰ ਕਹਿੰਦਾ ਕਿ ਮੈਂ ਕੱਲ੍ਹ ਨੂੰ ਇੱਕ ਲਿਸਟ ਲੈ ਕੇ ਆਉਂਗਾ, ਉਸ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਨਾਮ ਹੋਣਗੇ, ਤੁਸੀਂ ਕੱਲ੍ਹ ਫੇਰ ਆਇਓ। ਰਵੀ ਸੋਚਦਾ ਕਿ ਸ਼ਾਇਦ ਕੱਲ੍ਹ ਵਾਲੀ ਲਿਸਟ ਦੇ ਵਿੱਚ ਮੇਰਾ ਨਾਮ ਆ ਜਾਏਗਾ। ਤਾਂ ਉਸੇ ਤਰ੍ਹਾਂ ਬਹੁਤ ਭੀੜ ਉੱਥੇ ਇਕੱਠੀ ਹੁੰਦੀ ਹੈ। ਇੱਕ ਫਰਿਸ਼ਤਾ ਫੇਰ ਆਉਂਦਾ ਹੈ। ਫਰਿਸ਼ਤਾ ਫੇਰ ਲਿਸਟ ਪੜ੍ਹਦਾ, ਪਰ ਉਸ ਦੇ ਵਿੱਚ ਰਵੀ ਦਾ ਨਾਮ ਨਹੀਂ ਸੀ। ਰਵੀ ਬਹੁਤ ਪਰੇਸ਼ਾਨ ਹੁੰਦਾ ਕਿ ਮੈਂ ਰੱਬ ਨੂੰ ਪਿਆਰ ਨਹੀਂ ਕਰਦਾ, ਲਿਸਟਾਂ ਵਿੱਚ ਮੇਰਾ ਨਾਮ ਕਿੱਥੇ ਆ ਜਾਏਗਾ। ਜਾਂਦਾ ਜਾਂਦਾ ਫਰਿਸ਼ਤਾ ਫੇਰ ਕਹਿੰਦਾ ਕਿ ਹੁਣ ਮੈਂ ਕੱਲ੍ਹ ਇੱਕ ਨਵੀਂ ਲਿਸਟ ਲੈ ਕੇ ਆਉਂਗਾ, ਇਹ ਲਿਸਟ ਕੁਝ ਵੱਖਰੀ ਹੋਏਗੀ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਨਾਮ ਹੋਣਗੇ ਉਹ ਬਹੁਤ ਹੀ ਖੁਸ਼ ਨਸੀਬ ਹੋਣਗੇ। ਵੀ ਸੋਚਦਾ ਹੈ ਕਿ ਚਲੋ ਕੱਲ੍ਹ ਵਾਲੀ ਲਿਸਟ ਵੀ ਵੇਖ ਲੈਂਦੇ ਹਾਂ। ਬਹੁਤ ਸਾਰੀ ਭੀੜ ਉੱਥੇ ਜਮ੍ਹਾਂ ਹੁੰਦੀ ਹੈ ਤੇ ਫਰਿਸ਼ਤਾ ਉਤਰਦਾ ਹੈ। ਫਰਿਸ਼ਤਾ ਵੱਖਰੀ ਹੀ ਲਿਸਟ ਖੋਲ੍ਹਦਾ ਹੈ। ਉਸ ਦੇ ਵਿੱਚ ਪਹਿਲਾਂ ਹੀ ਸਭ ਤੋਂ ਰਵੀ ਦਾ ਨਾਮ ਪਿਆ ਸੀ। ਜਦੋਂ ਉਹ ਰਵੀ ਦਾ ਨਾਮ ਲੈਂਦਾ ਤੇ ਰਵੀ ਬਹੁਤ ਖੁਸ਼ ਹੁੰਦਾ ਹੈ। ਫਰਿਸ਼ਤਾ ਰਵੀ ਨੂੰ ਕਹਿੰਦਾ, ਜਿਹੜੀਆਂ ਦੋ ਲਿਸਟਾਂ ਮੈਂ ਪਹਿਲਾਂ ਖੋਲ੍ਹੀਆਂ ਸੀ, ਬਹੁਤ ਖੁਸ਼ ਨਸੀਬ ਹੈ ਕਿ ਉਹਨਾਂ ਵਿੱਚ ਤੇਰਾ ਨਾਮ ਹੈ ਨਹੀਂ, ਤੇਰਾ ਇਸ ਲਿਸਟ ਦੇ ਵਿੱਚ ਨਾਮ ਹੈ, ਇਸ ਕਰਕੇ ਤੈਨੂੰ ਬਹੁਤ ਖੁਸ਼ ਹੋਣਾ ਚਾਹੀਦਾ। ਤਾਂ ਰਵੀ ਉਸ ਨੂੰ ਪੁੱਛਦਾ ਕਿ ਕਿਉਂ ਮੇਰਾ ਉਹਨਾਂ ਲਿਸਟਾਂ ਦੇ ਵਿੱਚ ਨਾਮ ਹੈ ਨਹੀਂ, ਮੈਂ ਖੁਸ਼ ਨਸੀਬ ਕਿਵੇਂ ਆ? ਤਾਂ ਉਹ ਫਰਿਸ਼ਤਾ ਰਵੀ ਨੂੰ ਦੱਸਦਾ ਕਿ ਉਹ ਲਿਸਟਾਂ ਉਹ ਸੀ ਜਿਹੜੇ ਲੋਕ ਰੱਬ ਨੂੰ ਪਿਆਰ ਕਰਦੇ ਨੇ, ਪਰ ਇਹ ਲਿਸਟ ਉਹ ਹੈ ਜਿਨ੍ਹਾਂ ਨੂੰ ਰੱਬ ਪਿਆਰ ਕਰਦਾ ਹੈ। ਰਵੀ ਫੇਰ ਇੱਕ ਸਵਾਲ ਉਸ ਫਰਿਸ਼ਤੇ ਨੂੰ ਪੁੱਛਦਾ ਕਿ ਇਹ ਤਾਂ ਲੋਕ ਰੱਬ ਦੀ ਇਬਾਦਤ ਕਰਦੇ ਰਹਿੰਦੇ ਨੇ, ਉਹਨੂੰ ਯਾਦ ਕਰਦੇ ਰਹਿੰਦੇ ਨੇ, ਮੈਂ ਤਾਂ ਕਦੇ ਰੱਬ ਨੂੰ ਯਾਦ ਵੀ ਨਹੀਂ ਕੀਤਾ, ਫਿਰ ਇਸ ਲਿਸਟ ਦੇ ਵਿੱਚ ਮੇਰਾ ਨਾਮ ਕਿਵੇਂ? ਤਾਂ ਫਰਿਸ਼ਤਾ ਉਸ ਨੂੰ ਜਵਾਬ ਦਿੰਦਾ ਕਿ ਰੱਬ ਦੀ ਇਬਾਦਤ ਕਰਨਾ ਇੱਕ ਵੱਖਰੀ ਚੀਜ਼ ਹੈ, ਪਰ ਰੱਬ ਦੀਆਂ ਕਹੀਆਂ ਹੋਈਆਂ ਗੱਲਾਂ ਮੰਨਣਾ, ਆਪਣੇ ਪੀਰ ਮੁਰਸ਼ਿਦ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨਣਾ ਬਹੁਤ ਵੱਡੀ ਗੱਲ ਹੈ। ਜਿਵੇਂ ਮੰਨ ਲਓ ਇੱਕ ਇਨਸਾਨ ਰੱਬ ਰੱਬ ਕਰਦਾ ਰਹਿੰਦਾ ਤੇ ਦੂਸਰਾ ਇਨਸਾਨ ਰੱਬ ਦੀ ਗੱਲ ਮੰਨਦਾ ਤੇ ਸੋਚਦਾ ਕਿ ਮੈਂ ਕਿਰਤ ਨਾਲ ਰੋਟੀ ਖਾਣੀ ਆ, ਮਿਹਨਤ ਨਾਲ ਰੋਟੀ ਖਾਣੀ ਆ, ਚੋਰੀ ਠੱਗੀ ਨਹੀਂ ਕਰਨੀ। ਤੁਸੀਂ ਦੱਸੋ ਰੱਬ ਕਿਹਨੂੰ ਪਿਆਰ ਕਰੇਗਾ, ਜਿਹੜਾ ਰੱਬ ਦਾ ਚੌਵੀ ਘੰਟੇ ਨਾਮ ਲੈ ਰਿਹਾ ਜਾਂ ਜਿਹੜਾ ਰੱਬ ਦੀਆਂ ਗੱਲਾਂ ਨੂੰ ਮੰਨ ਰਿਹਾ? ਇੱਕ ਲੋਕ ਸਿਰਫ ਰੱਬ ਨੂੰ ਮੰਨਦੇ ਰਹਿੰਦੇ ਨੇ, ਅੰਦਰੋਂ ਕੋੜ ਰੱਖਦੇ ਨੇ, ਉਹ ਗਲਤ ਹੈ। ਜਿਹੜਾ ਇਨਸਾਨ ਬੇਸ਼ੱਕ ਰੱਬ ਨੂੰ ਯਾਦ ਨਹੀਂ ਕਰਦਾ, ਪਰ ਅੰਦਰੋਂ ਉਸਦਾ ਮਨ ਬਹੁਤ ਸਾਫ਼ ਹੈ, ਉਹ ਰੱਬ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨਦਾ ਹੈ, ਬੇਸ਼ੱਕ ਉਹ ਫਿਰ ਰੱਬ ਦੀ ਇਬਾਦਤ ਨਾ ਵੀ ਕਰੇ, ਰੱਬ ਉਸ ਨੂੰ ਸਭ ਕੁਝ ਦੇ ਦੇਗਾ, ਰੱਬ ਉਸ ਨੂੰ ਬਹੁਤ ਪਿਆਰ ਕਰੇਗਾ। ਇਸੇ ਤਰ੍ਹਾਂ ਪੀਰਾਂ ਮੁਰਸ਼ਿਦਾਂ ਨੂੰ ਮੰਨਣ ਵਾਲੇ ਨੇ ਜਿਹੜੇ ਲੋਕ ਇੱਕ ਨੰਬਰ ਵਿੱਚ ਆਉਂਦੇ ਨੇ, ਜਿਹੜੇ ਲੋਕ ਸਿਰਫ ਪੀਰਾਂ ਦੀ ਇਬਾਦਤ ਕਰਦੇ ਨੇ, ਅੰਦਰੋਂ ਕੋੜ ਰੱਖਦੇ ਨੇ, ਉਹਨਾਂ ਦੀਆਂ ਗੱਲਾਂ ਨਹੀਂ ਮੰਨਦੇ, ਉਹਨਾਂ ਦੀ ਜ਼ਿੰਦਗੀ ਫਿਰ ਉੱਥੇ ਹੀ ਰੁਕੀ ਰਹੇਗੀ। ਜਿਹੜੇ ਦੂਸਰੇ ਨੰਬਰ ਵਾਲੇ ਲੋਕ ਨੇ, ਰੱਬ ਦੀਆਂ, ਆਪਣੇ ਪੀਰ ਮੁਰਸ਼ਿਦ ਦੀਆਂ ਕਹੀਆਂ ਹੋਈਆਂ ਗੱਲਾਂ ਮੰਨਦੇ ਨੇ, ਆਪਣੇ ਮਨ ਮੈਲ ਕਦੀ ਨਹੀਂ ਰੱਖਦੇ, ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਆਪਣੇ ਪੀਰ ਮੁਰਸ਼ਿਦ ਦਾ ਕਿਹਾ ਮੰਨਦੇ ਨੇ, ਚੰਗੇ ਕਰਮ ਕਰਦੇ ਨੇ, ਪੀਰ ਮੁਰਸ਼ਿਦ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਕਦੀ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡਦੇ। ਇਹ ਹੁਣ ਤੁਹਾਨੂੰ ਪਤਾ ਹੈ ਕਿ ਤੁਸੀਂ ਕਿਹੜੇ ਨੰਬਰ ਵਿੱਚ ਆਉਂਦੇ ਹੋ, ਕਿ ਸੱਚ ਸਿਰਫ ਤੁਹਾਨੂੰ ਪਤਾ ਹੈ ਜਾਂ ਪੀਰ ਮੁਰਸ਼ਿਦ ਨੂੰ ਪਤਾ ਹੈ, ਉਸੇ ਮੁਤਾਬਕ ਤੁਹਾਨੂੰ ਫਲ ਮਿਲ ਜੇਗਾ। ਹਾਂ, ਜੇ ਤੁਸੀਂ ਇੱਕ ਨੰਬਰ ਵਿੱਚ ਵੀ ਆਉਂਦੇ ਹੋ ਤੇ ਉਸ ਨੂੰ ਛੱਡ ਕੇ ਫਿਰ ਦੂਸਰੇ ਪਾਸੇ ਆ ਜਿਓ, ਪੀਰ ਮੁਰਸ਼ਿਦ ਆਪੇ ਤੁਹਾਡੇ ਕਰਮ ਖੋਲ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।